ਨਗਰ ਬਿਲਗਾ ਵਿੱਚ ਹਲਕਾ ਨਕੋਦਰ ਵਿਧਾਇਕ 인ਦਰਜੀਤ ਕੋਰ ਮਾਨ ਵੱਲੋਂ ਬਿਲਗਾ ਦੇ ਵੱਖ-ਵੱਖ ਵਿਕਾਸਾ ਦੇ ਕੰਮਾਂ ਲਈ ਉਦਘਾਟਨ ਕੀਤਾ ਗਿਆ। ਉੱਥੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਕਿਹਾ ਕਿ ਜਿਨ੍ਹਾਂ ਨੇ ਪੰਜਾਬ ਨੂੰ 100% ਦੀ ਸਾਫ਼-ਸੁਥਰਾ ਪਾਣੀ ਅਤੇ 100% ਦੀ ਸੀਵਰੇਜ ਮੁਹੱਈਆ ਕਰਵਾਉਣ ਦਾ ਟੀਚਾ ਮਿੱਥਿਆ ਹੋਇਆ ਹੈ। ਨਗਰ ਬਿਲਗਾ ਦੇ ਆਊਟਰ ਏਰੀਆ ਦੇ ਵਿੱਚ ਜਿਹੜੇ ਸੀਵਰੇਜ ਪੈ ਰਿਹਾ ਹੈ ਨਾਲ ਹੀ ਵਾਟਰ ਸਪਲਾਈ ਦੇ ਪਾਈਪ ਪਾਉਣ ਜਿਸ ਦੀ ਲੰਬਾਈ 4.5 ਕਿਲੋਮੀਟਰ ਹੈ ਅਤੇ ਜਿਸ ਦੀ ਵੱਡੀ ਲਾਗਤ ਆਏਗੀ ਵਿਧਾਇਕਵਾਨ ਨੇ ਕਿਹਾ ਕਿ ਜੋ ਘਰਾਂ ਨੂੰ ਕਨੈਕਸ਼ਨ ਲੈਂਦੇ ਆ ਉਹਨਾਂ ਚੋਂ 390 ਘਰਾਂ ਨੂੰ ਨਵੇਂ ਕਨੈਕਸ਼ਨ ਦਿੱਤੇ ਜਾਣਗੇ ਜਿੱਤੇ 2500 ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮਿਲੇਗਾ ਉਹਨੇ ਕਿਹਾ ਕਿ ਪਿੰਡ ਦੀਆਂ ਵਾਟਰ ਸਪਲਾਈ ਦੀਆਂ ਮੋਟਰਾਂ ਜੋ ਪੁਰਾਣੀਆਂ ਹੋਣ ਕਰਕੇ ਜਲਦ ਖਰਾਬ ਹੋ ਜਾਂਦੀਆਂ ਸਾਂਝ ਇਹਨਾਂ ਨੂੰ ਰਿਪੇਅਰ ਕਰਨ ਲਈ ਬਹੁਤ ਟੀਮ ਖਰਾਬ ਹੋ ਜਾਂਦੀ ਹੈ ਉਸ ਵਾਸਤੇ ਵੀ ਦੋ ਨਵੀਆਂ ਮੋਟਰਾਂ ਰਿਪੇਅਰ ਸਤਿ ਵਧੀਆਂ ਰੱਖੀਆਂ ਹੋਈਆਂ ਹਨ ਤਾਂ ਕਿ ਪਾਣੀ ਵਿੱਚ ਦਿੱਕਤ ਆਉਣ ਵੇਲੇ ਉਸੇ ਵੇਲੇ 2 ਘੰਟੇ ਅੰਦਰ ਵਾਟਰ ਸਪਲਾਈ ਦੁਆਰਾ ਬਹਾਲ ਕੀਤੀ ਜਾ ਸਕੇ ਇਸ ਮੌਕੇ ਤੇ ਵਿਧਾਇਕ ਮਾਨ ਨੇ ਕਿਹਾ ਕਿ ਲੰਬੇ ਸਮੇਂ ਤੋਂ ਜੋ ਨਗਰ ਦੀ ਫਿਰਨੀ ਦਾ ਕੰਮ ਰੁਕਿਆ ਹੋਇਆ ਸੀ ਉਸ ਨੂੰ ਬਣਾਉਣ ਲਈ ਐਨਆਰਆਈ ਅਤੇ ਨਗਰ ਦੇ ਲੋਕਾਂ ਨੇ ਬਹੁਤ ਸਾਰਾ ਸਹਿਯੋਗ ਦਿੱਤਾ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਬਰ ਫਿਰ ਤੋਂ ਧੰਨਵਾਦ ਹੈ ਤੇ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਇਹ ਬੱਚੇ ਇਹ ਬਾਕਵਾਕ ਕਮਾਨ ਨੂੰ ਲੈ ਕੇ ਨਹੀਂ ਉਦਘਾਟਨ ਕਰ ਰਹੇ ਹਨ ਇਹ ਤੁਹਾਰੇ ਸਾਨੂੰ ਦੋ ਰੇ ਆ ਜਿਹੜਾ ਬਾਰਡਰ ਸਪਲਾਈ ਦਾ ਇਹ ਨੀ ਪੱਤਰ ਕਿਹਾ ਇਹ ਕੁੱਲ ਲਾਗਤ ਕਿੰਨੀ ਹੈ ਜੀ ਇਹ ਜਿਹੜਾ ਵਾਟਰ ਸਪਲਾਈ ਦਾ ਅੱਜ ਨੀ ਪੱਥਰ ਰੱਖਿਆ ਜਾ ਰਿਹਾ ਮੈਂ ਸਭ ਤੋਂ ਪਹਿਲਾਂ ਬਿਲਗਾ ਨਿਵਾਸੀਆਂ ਨੂੰ ਇਹਦੇ ਵਾਸਤੇ ਬਹੁਤ-ਬਹੁਤ ਵਧਾਈ ਦਿੰਨੀ ਆ ਔਰ ਧੰਨਵਾਦ ਕਰਦੀ ਆ ਪੰਜਾਬ ਸਰਕਾਰ ਦਾ ਮਾਨਯੋਗ ਭਗਵੰਤ ਸਿੰਘ ਜੀ ਮਾਨ ਜਿਨ੍ਹਾਂ ਨੇ 100% ਜਿਹੜਾ ਸਾਫ ਸੁਥਰਾ ਪਾਣੀ ਮੁਹੱਈਆ ਕਰਵਾਉਣ ਦਾ ਤੇ ਨਾਲ 100% ਸੀਵਰੇਜ ਦਾ ਜਿਹੜਾ ਟੀਚਾ ਮਿੱਥਿਆ ਉਹਦੇ ਉਹਦੇ ਲਈ ਅਸੀਂ ਅੱਗੇ ਵੱਧ ਰਹੇ ਹਾਂ ਮਾਨਯੋਗ ਐਕਸ਼ਨ ਸਰ ਜੀ ਦਾ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਬੜਿਆ ਪੈਨ ਲੈ ਕੇ ਇਹ ਜਿਹੜੇ ਕੰਮ ਹੈ ਬਿਲਗੇ ਦੇ ਜਿਹੜੇ ਵੱਡੇ ਪੱਧਰ ਦੇ ਉੱਤੇ ਸਾਡੇ ਸਟਾਰਟ ਕਰਵਾਇਆ ਇਹ ਕੋਈ ਆਊਟਰ ਏਰੀਆ ਸਾਡਾ ਜਿਹੜਾ ਬਿਲਕੇ ਦਾ ਰਹਿੰਦਾ ਸੀ ਜਿਵੇਂ ਹੁਣ ਸੀਵਰ ਸਾਡਾ ਆਊਟਰ ਏਰੀਆ ਚ ਪੈ ਰਿਹਾ ਇੱਦੀ ਹੀ ਆਊਟਰ ਏਰੀਆ ਰਹਿੰਦਾ ਸੀ ਜਿਹੜਾ ਵਾਟਰ ਸਪਲਾਈ ਵਾਸਤੇ ਉਹ ਉਹਦੇ ਲਈ ਤਕਰੀਬਨ ਕੋਈ 1.4 ਕਿਲੋਮੀਟਰ ਆਊਟਰ ਏਰੀਆ ਦੇ ਵਿੱਚ ਸੀਵਰ ਪੈਣਾ ਜਿਹਦੀ ਲਾਗਤ ਕੋਈ 1 ਕਰੋੜ 63 ਲੱਖ ਰੁਪਈਆ ਔਰ ਕੁਝ ਘਰਾਂ ਦੇ ਕਨੈਕਸ਼ਨ ਵੀ ਨੇ ਜਿਹੜੇ ਹਜੇ ਇਹਦੇ ਵਿੱਚ ਰਹਿੰਦੇ ਕੋਈ 390 ਘਰਾਂ ਦੇ ਕਨੈਕਸ਼ਨ ਜਿਹੜੇ ਆ ਹੁਦਤੇ ਜਾਣਗੇ ਕੋਈ 2500 ਲੋਕਾਂ ਨੂੰ ਇਹਦੇ ਨਾਲ ਹੋਰ ਸਾਫ ਸੁਥਰਾ ਪਾਣੀ ਜਿਹੜਾ ਮਹਈਆ ਕਰਵਾਇਆ ਜਾਣਾ ਉਹਦੇ ਨਾਲ ਹੀ ਜਿਹੜੀਆਂ ਪਿੰਡ ਦੀਆਂ ਵਾਟਰ ਸਪਲਾਈ ਦੀਆਂ ਮੋਟਰਾਂ ਨੇ ਪਿਛਲੇ ਦਿਨਾਂ ਵਿੱਚ ਸਾਨੂੰ ਕਾਫੀ ਦਿੱਕਤ ਆਈ ਸੀ ਕਿ ਕਈ ਵਾਰੀ ਮੋਟਰਾਂ ਬਹੁਤ ਪੁਰਾਣੀਆਂ ਪਈਆਂ ਹੋਈਆਂ ਖਰਾਬ ਹੋ ਜਾਂਦੀਆਂ ਲਾਸਟ ਟਾਈਮ ਸਾਨੂੰ ਉਹਦੀ ਮੋਟਰ ਕਢਾਓ ਕਿ ਕਢਾ ਕੇ ਬਣਾਉਣ ਵਾਸਤੇ ਬਣਾ ਕੇ ਪਾਉਣ ਵਾਸਤੇ ਲੋਕਾਂ ਨੂੰ ਬਹੁਤ ਸਾਰਾ ਸਫਰ ਕਰਨਾ ਪੈਂਦਾ ਪਾਣੀ ਬਿਨਾ ਤਾਂ ਇੱਕ ਘੜੀ ਨਹੀਂ ਸਰਦਾ ਕਿਸੇ ਦਾ ਇਸ ਕਰਕੇ ਨਗਰ ਕੌਂਸਲ ਦੇ ਕੋਲ 15 ਵਿਤ ਕਮਿਸ਼ਨ ਹੁੰਦਾ ਜਿਹਦੇ ਵਿੱਚੋਂ ਦੋ ਜਿਹੜੀਆਂ ਮੋਟਰਾਂ ਅਸੀਂ ਸਪੇਅਰ ਲੈ ਕੇ ਹੁਣ ਰੱਖ ਲਈਆਂ ਹੋਈਆਂ ਤਾਂ ਕਿ ਜਦੋਂ ਕਦੀ ਕੋਈ ਮੋਟਰ ਖਰਾਬ ਹੁੰਦੀ ਹੈ ਪਾਣੀ ਦੀ ਦਿੱਕਤ ਆਉਂਦੀ ਹੈ ਉਸੇ ਵੇਲੇ ਅਸੀਂ ਵਿਥਿਨ 2 ਆਵਰਸ ਜਿਹੜਾ ਹੈ 2 ਘੰਟਿਆਂ ਦੇ ਵਿੱਚ ਵਿੱਚ ਕੀ ਜਿਹੜਾ ਬੋਟਸ ਫਲਾਈ ਦੁਬਾਰਾ ਚਾਲੂ ਕਰ ਸਕਦੇ ਆ ਸਾਡਕੋ ਕਿਉਂਕਿ ਸਪੇਅਰ ਮੋਟਰਾਂ ਪਈਆਂ ਇੱਕ ਮੋਟਰ ਕੱਢਾਂਗੇ ਦੂਸਰੀ ਪਾ ਦਾਂਗੇ ਔਰ ਇਹਦੇ ਨਾਲ ਨਾਲ ਇੱਕ ਸਾਡੀ ਬਿਲਗੇ ਦੇ ਵਿੱਚ ਬਹੁਤ ਫਰਾੜੀ ਮੰਗ ਸੀ ਇੰਟਰਨਲ ਇੱਕ ਫਿਰਦੀ ਆ ਜਿਹੜੀ ਛੱਪੜ ਦੇ ਵਿੱਚ ਦੀ ਹੋ ਕੇ ਆਉਂਦੀ ਆ ਉਹਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਪਰਿਵਾਰ ਜਿਨ੍ਹਾਂ ਦਾ ਉੱਥੋਂ ਕੁਝ ਜਗ੍ਹਾ ਪ੍ਰਾਈਵੇਟ ਆਉਂਦੀ ਆ ਉਹ ਸਹਿਮਤ ਹੋ ਗਏ ਨੇ ਜਿਨ੍ਹਾਂ ਦੇ ਵਿੱਚ ਬਾਬਾ ਭਗਤ ਸਿੰਘ ਬਿਲਗਾ ਜੀ ਦਾ ਪਰਿਵਾਰ ਵੀ ਆ ਜਿਹੜੇ ਉੱਥੇ ਉਹਨਾਂ ਦਾ ਵੀ ਕੋਈ ਜਗ੍ਹਾ ਆਉਂਦੀ ਆ ਔਰ ਉਹ ਅਸੀਂ ਬਹੁਤ ਜਲਦੀ ਅਸੀਂ ਹੋ ਸਕਦਾ ਅੱਜ ਕੋਈ ਕਾਰਨ ਰਹੇ ਆ ਇਹੋ ਸਾਬ ਦੇ ਕਿ ਜਿਹੜੇ ਨਹੀਂ ਹੋ ਸਕਦਾ ਅਸੀਂ ਅੱਜ ਸਟਾਰਟ ਵੀ ਕਰ ਪਾਈਏ ਅੱਛਾ ਉਸ ਦੇ ਨਾਲ ਹੀ ਅਸੀਂ ਅੱਗੋਂ ਜਿਹੜੀ ਆ ਸਾਡੀ ਡਿਜੀਟਲ ਲਾਇਬ੍ਰੇਰੀ ਉਹ ਡਿਜੀਟਲ ਲਾਇਬ੍ਰੇਰੀ ਦੀ ਜਗ੍ਹਾ ਜਿਹੜੀ ਆ ਅਸੀਂ ਲੈ ਰਹੇ ਆ ਬਾਬਾ ਜੀ ਭਗਤ ਸਿੰਘ ਬਿਲਗਾ ਜੀ ਦੇ ਪਰਿਵਾਰ ਦੇ ਕੋਲੋਂ ਅਸੀਂ ਫਿਰਨੀ ਵਾਸਤੇ ਜਿਹੜੀ ਜਗ੍ਹਾ ਲੈ ਰਹੇ ਆ ਉਹਦੇ ਬਦਲੇ 'ਚ ਅਸੀਂ ਉਹਨਾਂ ਨੂੰ ਥਾਂ ਜਿਹੜੀ ਉਹ ਬਾਹਰ ਦੇਣੀ ਕੀਤੀ ਹੋਈ ਆ ਪਹਿਲਾਂ ਹੀ ਔਰ ਉਹੋ ਹੀ ਥਾਂ ਜਿਹੜੀ ਉਹ ਅਸੀਂ ਉਹਨਾਂ ਨੂੰ ਦੇਣੀ ਸੀ ਉਹ ਸਾਨੂੰ ਲਾਇਬ੍ਰੇਰੀ ਵਾਸਤੇ ਵਾਪਸ ਡੋਨੇਟ ਕਰ ਰਹੇ ਆ ਬਿਲਗੇ ਨੂੰ ਕਿ ਉੱਥੇ ਅਸੀਂ ਜਿਹੜੀ ਲਾਇਬ੍ਰੇਰੀ ਵਾਸਤੇ ਜਗ੍ਹਾ ਡੋਨੇਟ ਕਰਨਗੇ ਉਹ ਜਿਹੜੀ ਲਾਇਬ੍ਰੇਰੀ ਆ ਉਹਦਾ ਨਾਮ ਵੀ ਜਿਹੜਾ ਅਸੀਂ ਅਗਰ ਕੌਂਸਲ ਦੇ ਕੋਲੋਂ ਪਾਸ ਕਰਵਾ ਕੇ ਬਾਬਾ ਪਾਕ ਸਿੰਘ ਬਿਲਗਾ ਜੀ ਦੇ ਨਾਮ ਤੇ ਉਹ ਦੇਵਾਂਗੇ ਕਿਉਂਕਿ ਉਹ ਜਗ੍ਹਾ ਵੀ ਉਹੀ ਡੋਨੇਟ ਕਰ ਰਹੇ ਆ ਔਰ ਅੱਗੋਂ ਤੋਂ ਵੀ ਮੈਂ ਇਹ ਪ੍ਰਤਪੋਣੀ ਚਾਹਨੀ ਕਿ ਪਿੰਡ ਦੇ ਵਿੱਚ ਜਿੰਨੇ ਪ੍ਰੋਜੈਕਟ ਸਾਡੇ ਲੱਗਦੇ ਆ ਜਿੰਨਾ ਕੰਮ ਅਸੀਂ ਕਰ ਰਹੇ ਆ ਇਸ ਨਗਰ ਦੀ ਬਹੁਤ ਵੱਡੀ ਦੇਣ ਆ ਆਜ਼ਾਦੀ ਦੀ ਲੜਾਈ ਦੇ ਵਿੱਚ ਕਿ ਸਾਡੇ ਵੱਖ-ਵੱਖ ਪ੍ਰੋਜੈਕਟ ਜਿਹੜੇ ਆ ਉਹ ਸਾਡੇ ਸ਼ਹੀਦਾਂ ਦੇ ਨਾਮ ਤੇ ਹੋਣ ਸਾਡੇ ਫ੍ਰੀडम ਫਾਈਟਰਸ ਦੇ ਨਾਮ ਦੇ ਉੱਤੇ ਹੋਣ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਉਹਨਾਂ ਨੂੰ ਕਿਤਾਬਾਂ ਚੋਂ ਨਾ ਪੜ੍ਹਨਾ ਪਵੇ ਉਹਨਾਂ ਨੂੰ ਆਪਣਾ ਨਗਰ ਦਾ ਜਿਹੜਾ ਅਮੀਰ ਵਿਰਸਾ ਆ ਜਿਹੜੇ ਉਹਨਾਂ ਦੇ ਫ੍ਰੀडम ਫਾਈਟਰਸ ਨੇ ਉਹਨਾਂ ਦੇ ਨਾਮ ਹਰ ਇੱਕ ਬੱਚੇ ਦੇ ਜ਼ੁਬਾਨੀ ਯਾਦ ਹੋਣੇ ਚਾਹੀਦੇ ਆ ਉਹਦੇ ਲਈ ਹੋਰ ਵੀ ਵਿਚਾਰਾ ਜੋਈ ਕਰਾਂਗੇ ਕਿ ਇੱਕ ਛੋਟਾ ਪਾਰਕ ਬਣਾਉਣ ਦਾ ਸੁਪਨਾ ਕਿ ਇੱਕ ਪਾਰਕ ਬਣਾ ਕੇ ਉਹਦੇ ਵਿੱਚ ਉਹਦੇ ਚ ਇੱਕ ਅਸੀਂ ਜਿਹੜਾ ਨਾ ਪੱਥਰ ਲਾਉਣਾ ਚਾਹੁੰਦੇ ਜਿਹਦੇ ਵਿੱਚ ਪੂਰੇ ਦੇ ਪੂਰੇ 76 ਦੇ 76 ਫ੍ਰੀडम ਫਾਈਟਰ ਜਿਹੜੇ ਇਸ ਬਿਲਗੇ ਦੇ ਹੋਏ ਨੇ ਉਹਦਾ ਨਾਮ ਉਹਦੇ ਉੱਤੇ ਉਕਰਿਆ ਜਾਏਗਾ ਤਾਂ ਕਿ ਹਰ ਇੱਕ ਬਿਲਗਾ ਨਿਵਾਸੀ ਹਰ ਇੱਕ ਬਿਲਗੇ ਦੇ ਵਿੱਚ ਪੈਦਾ ਹੋਣ ਵਾਲਾ ਬੱਚਾ ਜਿਹੜਾ ਆ ਉਹ ਆਪਣੇ ਫ੍ਰੀडम फाइਟਰਸ ਨੂੰ ਆਪਣੇ ਉਹਨਾਂ ਹੀਰੋਜ਼ ਨੂੰ ਹਮੇਸ਼ਾ ਵਾਸਤੇ ਆਪਣੇ ਦਿਲ ਦੇ ਵਿੱਚ ਰੱਖੇ ਧੰਨਵਾਦ ਜੀ